ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਦਸਵੀਂ ਕਲਾਸ ਦੇ ਹਿਸਟਰੀ ਦੇ ਲੈਸਨ ਨੰਬਰ ਤਿੰਨ, ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੀਆਂ ਸਿੱਖਿਆਵਾਂ। ਦੇਖੋ, ਆਪਾਂ ਨੇ ਇਸ ਲੈਸਨ ਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਸਮਝ ਲਿਆ ਸੀ, ਕਰ ਲਿਆ ਸੀ। ਹੋਪ ਕਿ ਤੁਸੀਂ ਸਾਰਿਆਂ ਨੇ ਉਸ ਲੈਕਚਰ ਨੂੰ ਸੁਣ ਲਿਆ ਹੋਊਗਾ। ਜੇ ਨਹੀਂ ਸੁਣਿਆ ਤਾਂ ਇੱਕ ਵਾਰ ਜ਼ਰੂਰ ਸੁਣ ਲਿਓ, ਤਾਂ ਜੋ ਆਪਾਂ ਨੂੰ ਇਹਦੇ ਵਿੱਚੋਂ ਬਣਦੇ ਕੁਐਸਚਨ ਜਿਹੜੇ ਨੇ ਲੈਸਨ ਦੇ ਵਿੱਚੋਂ, ਉਹ ਸਮਝਣੇ ਆਸਾਨ ਹੋ ਜਾਣ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਦੇਖਣਾ ਹੈ ਕਿ ਇੱਕ ਇੱਕ number wale question ਜਿਹੜੇ ਨੇ ਇਸ ਲੈਸਨ ਦੇ ਵਿੱਚੋਂ ਕਿਹੜੇ ਬਣਦੇ ਨੇ। ਸਭ ਤੋਂ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਜਾਣੀ ਕਿ ਇੱਕ ਇੱਕ number ਵਾਲੇ ਕੁਐਸਚਨ ਜਿਹੜੇ ਨੇ, ਉਹ ਕਿਹੜੇ ਕਿਹੜੇ ਕੁਐਸਚਨ ਬਣਦੇ ਨੇ, ਉਹ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਹੈਗਾ, ਗੁਰੂ ਨਾਨਕ ਦੇਵ ਜੀ ਦੀ ਜਨਮ ਮਿਤੀ ਦੇ ਬਾਰੇ ਕੀ ਮਤਭੇਦ ਹੈ? ਦੇਖੋ, ਦੋ ਤਰੀਕਾਂ ਮੰਨੀਆਂ ਜਾਂਦੀਆਂ ਨੇ ਗੁਰੂ ਨਾਨਕ ਦੇਵ ਜੀ ਦੀਆਂ। ਇੱਕ ਭਾਈ ਬਾਲਾ ਜੀ ਦੇ ਅਨੁਸਾਰ, ਜਿਹੜੀ ਉਹਨਾਂ ਦੀ ਜਨਮ ਸਾਖੀ ਸੀ ਉਹਦੇ ਅਨੁਸਾਰ, ਤੇ ਕੁਝ ਕੁ ਜਿਹੜੇ ਇਤਿਹਾਸਕਾਰ ਨੇ ਉਹ ਹੋਰ ਮੰਨਦੇ ਨੇ। ਭਾਈ ਬਾਲਾ ਜੀ ਦੇ ਅਨੁਸਾਰ ਜਿਹੜਾ ਸੀਗਾ ਚੌਦਾਂ ਸੌ ਉਣਹੱਤਰ ਈਸਵੀ ਕੱਤਕ ਦੀ ਪੂਰਨਮਾਸ਼ੀ ਮੰਨੀ ਜਾਂਦੀ ਆ। ਪਰ ਜਿਹੜੇ ਹੋਰ ਇਤਿਹਾਸਕਾਰ ਨੇ, ਕਈ ਹੋਰ ਇਤਿਹਾਸਕਾਰ ਜਿਹੜੇ ਨੇ, ਉਹ ਇਹ ਮੰਨਦੇ ਨੇ ਕਿ ਉਹਨਾਂ ਦਾ ਜਨਮ ਕੀ ਆ, ਵਿਸਾਖ ਦੇ ਵਿੱਚ ਹੋਇਆ, ਯਾਨੀ ਕਿ ਪੰਦਰਾਂ ਅਪ੍ਰੈਲ ਨੂੰ, ਠੀਕ ਹੈ। ਪਰ ਆਪਾਂ ਜਿਹੜਾ ਉਹਨਾਂ ਦਾ ਜਨਮ ਮਨਾਉਂਦੇ ਆ, ਉਹ ਕੱਤਕ ਦੀ ਪੂਰਨਮਾਸ਼ੀ ਨੂੰ ਹੀ ਮਨਾਉਂਦੇ ਆ, ਯਾਨੀ ਕਿ ਅਕਤੂਬਰ ਤੇ ਨਵੰਬਰ ਦੇ ਵਿੱਚ ਮਨਾਉਂਦੇ ਆ। ਕਲੀਅਰ ਹੋ ਗਈ ਗੱਲ ਇਹ? ਪਹਿਲਾ ਹੈਗਾ ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਅਨੁਸਾਰ ਗੁਰੂ ਜੀ ਦਾ ਜਨਮ ਜਿਹੜਾ ਏ ਚੌਦਾਂ ਸੌ ਉਣਹੱਤਰ ਈਸਵੀ ਨੂੰ, ਯਾਨੀ ਕਿ ਕੱਤਕ ਮਹੀਨੇ ਦੀ ਪੂਰਨਮਾਸ਼ੀ ਨੂੰ ਹੋਇਆ। ਪਰੰਤੂ ਜ਼ਿਆਦਾਤਰ ਜਿਹੜੇ ਆਧੁਨਿਕ ਇਤਿਹਾਸਕਾਰ ਨੇ ਉਹ ਕੀ ਮੰਨਦੇ ਨੇ? ਉਹ ਮੰਨਦੇ ਨੇ ਕਿ ਵਿਸਾਖ ਦੇ ਵਿੱਚ, ਯਾਨੀ ਕਿ ਪੰਦਰਾਂ ਅਪ੍ਰੈਲ, ਠੀਕ ਹੈ, ਪੰਦਰਾਂ ਅਪ੍ਰੈਲ ਨੂੰ ਉਹ ਮੰਨਦੇ ਨੇ ਕਿ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਉਹ ਜਨਮ ਮੰਨਦੇ ਨੇ। ਕਲੀਅਰ? ਉਸ ਤੋਂ ਬਾਅਦ ਕਿਸ ਘਟਨਾ ਨੂੰ ਸੱਚਾ ਸੌਦਾ ਦਾ ਨਾਮ ਦਿੱਤਾ ਗਿਆ? ਦੇਖੋ, ਜਦੋਂ ਪਿਤਾ ਕਾਲੂ ਜਿਹੜੇ ਹੁੰਦੇ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ, ਉਹ ਬੜੇ ਦੁਬਿਧਾ ਦੇ ਵਿੱਚ ਹੁੰਦੇ ਨੇ। ਉਹਨਾਂ ਨੂੰ ਇਹ ਦੇਖ ਕੇ ਬੜੀ ਪਰੇਸ਼ਾਨੀ ਹੁੰਦੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮਤਲਬ ਧਿਆਨ ਹੈ ਉਹ ਅਧਿਆਤਮਕ ਕੰਮਾਂ ਦੇ ਵੱਲ ਵੱਧ ਹੈ, ਸੰਸਾਰਿਕ ਕੰਮਾਂ ਦੇ ਵੱਲ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਸੀਗਾ, ਨਾ ਰੁਝਾਨ ਸੀਗਾ। ਤਾਂ ਉਹ ਕੀ ਕਰਦੇ ਨੇ, ਪਹਿਲਾਂ ਉਹਨਾਂ ਨੂੰ ਮੱਝਾਂ ਚਾਰਨ ਦੇ ਕੰਮ ਦੇ ਵਿੱਚ ਪਾਉਂਦੇ ਨੇ, ਠੀਕ ਹੈ, ਫਿਰ ਖੇਤੀਬਾੜੀ ਦੇ ਕੰਮ ਦੇ ਵਿੱਚ ਪਾਉਂਦੇ ਨੇ। ਉੱਥੋਂ ਵੀ ਜਦੋਂ ਠੀਕ ਨਹੀਂ ਲੱਗਦਾ ਹੈਗਾ ਤਾਂ ਫਿਰ ਉਹ ਕੀ ਕਰਦੇ ਨੇ, ਇੱਕ ਨਾ ਚੂਹੜਕਾਨਾ ਨਗਰ ਹੁੰਦਾ ਹੈ, ਚੂਹੜਕਾਨਾ ਨਗਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀਹ ਰੁਪਈਏ ਦਿੰਦੇ ਨੇ। ਵੀਹ ਰੁਪਈਏ ਦੇ ਕੇ ਇੱਕ ਵਧੀਆ ਖਰਾ ਜਿਹੜਾ ਸੀਗਾ ਸੌਦਾ ਕਰਨ ਦੇ ਲਈ ਭੇਜ ਦਿੰਦੇ ਨੇ ਉੱਥੇ। ਪਰ ਗੁਰੂ ਨਾਨਕ ਦੇਵ ਜੀ ਉੱਥੇ ਕੀ ਕਰਦੇ ਨੇ, ਜਿਹੜੇ ਭੁੱਖੇ ਸਾਧੂ ਹੁੰਦੇ ਨੇ, ਠੀਕ ਹੈ, ਫਕੀਰ ਹੁੰਦੇ ਨੇ, ਸੰਤ ਬੈਠੇ ਹੁੰਦੇ ਨੇ, ਉਹਨਾਂ ਨੂੰ ਵੀਹ ਰੁਪਏ ਦਾ ਰਾਸ਼ਨ ਜਿਹੜਾ ਸੀਗਾ ਲੈ ਕੇ ਖਿਲਾ ਦਿੰਦੇ ਨੇ। ਔਰ ਇਹ ਜਿਹੜੀ ਘਟਨਾ ਹੁੰਦੀ ਆ, ਆ ਕੇ ਸਾਰੀ ਸੱਚ ਘਰ ਦੱਸ ਦਿੰਦੇ ਨੇ। ਔਰ ਇਸੇ ਘਟਨਾ ਨੂੰ ਕੀ ਕਿਹਾ ਜਾਂਦਾ ਹੈ? ਸੱਚਾ ਸੌਦਾ। ਦੇਖੋ, ਸੱਚਾ ਸੌਦਾ ਸਾਨੂੰ ਪਤਾ ਲੱਗ ਗਿਆ ਵੀ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਵਪਾਰ ਦੇ ਲਈ ਵੀਹ ਰੁਪਈਏ ਮਿਲੇ ਸੀਗੇ, ਠੀਕ ਹੈ, ਉਹਨਾਂ ਵੀਹ ਰੁਪਈਏ ਨੂੰ ਕਿਹਨੂੰ ਕਿਹਨੂੰ ਦਿੱਤਾ ਸੀਗਾ ਉਹਨਾਂ ਨੇ? ਸਾਧੂ ਸੰਤਾਂ ਨੂੰ ਭੋਜਨ ਕਰਵਾਤਾ ਸੀਗਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀ ਪਤਨੀ ਕਿੱਥੋਂ ਦੇ ਰਹਿਣ ਵਾਲੇ ਸਨ? ਠੀਕ ਹੈ, ਪਤਨੀ ਉਹਨਾਂ ਦੀ ਸੀਗੇ ਪੁੱਤ ਜੀ ਬੀਬੀ ਸੁਲੱਖਣੀ, ਕਿੱਥੋਂ ਦੇ ਰਹਿਣ ਵਾਲੇ ਸੀਗੇ? ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ। ਠੀਕ ਹੈ, ਤੇ ਉਹਨਾਂ ਦੇ ਦੋ ਪੁੱਤਰ ਸੀਗੇ, ਇੱਕ ਸ਼੍ਰੀ ਚੰਦ ਜੀ ਤੇ ਦੂਜਾ ਲਖਮੀ ਦਾਸ ਜੀ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਗਿਆਨ ਪ੍ਰਾਪਤੀ ਤੋਂ ਬਾਅਦ ਕੀ ਸ਼ਬਦ ਕਹੇ? ਦੇਖੋ, ਚੌਦਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿਖੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੇਈ ਨਦੀ ਦੇ ਵਿੱਚ ਉਹ ਆਮ ਦੀ ਤਰ੍ਹਾਂ ਡੇਲੀ ਜਿਵੇਂ ਇਸ਼ਨਾਨ ਕਰਨ ਦੇ ਲਈ ਜਾਂਦੇ ਸੀਗੇ, ਪਰ ਜਦੋਂ ਚੌਦਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਜਾਂਦੇ ਨੇ ਤਾਂ ਤਿੰਨ ਦਿਨ ਦੇ ਲਈ ਅਲੋਪ ਹੋ ਜਾਂਦੇ ਨੇ, ਬਿਸਮਾਦ ਅਵਸਥਾ ਦੇ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ ਜਦੋਂ ਤਿੰਨ ਦਿਨ ਬਾਅਦ ਆਉਂਦੇ ਨੇ ਤਾਂ ਫਿਰ ਇੱਕ ਸ਼ਬਦ ਬੋਲਦੇ ਨੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਵੀ ਨਾ ਕੋਈ ਹਿੰਦੂ ਆ ਤੇ ਨਾ ਹੀ ਕੋਈ ਮੁਸਲਮਾਨ ਆ। ਠੀਕ ਆ, ਪਰ ਉਹ ਉਹ ਜਿਹੜੇ ਹਿੰਦੂ ਤੇ ਮੁਸਲਮਾਨ ਨੇ ਦੋਵੇਂ ਕੀ ਹੋਏ ਹੋਏ ਨੇ? ਆਪਣੇ ਰਸਤੇ ਤੋਂ ਭਟਕੇ ਹੋਏ ਨੇ, ਧਰਮ ਤੋਂ ਭਟਕੇ ਹੋਏ ਨੇ। ਦੇਖੋ, ਪਹਿਲੀ ਗੱਲ ਸੀਗੀ ਵੀ ਉਹਨਾਂ ਨੇ ਸ਼ਬਦ ਕਿਹੜੇ ਕਹੇ? ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਠੀਕ ਆ, ਉਹਦਾ ਅਰਥ ਕੀ ਸੀਗਾ? ਵੀ ਉਹਨਾਂ ਵਿੱਚ ਕੋਈ ਫਰਕ ਨਹੀਂਗਾ, ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਕੋਈ ਫਰਕ ਨਹੀਂਗਾ, ਪਰ ਉਹ ਬੰਦੇ ਜਿਹੜੇ ਨੇ ਆਪਣੇ ਰਸਤੇ ਤੋਂ ਭਟਕੇ ਹੋਏ ਨੇ, ਠੀਕ ਹੈ, ਆਪਣੇ ਧਰਮ ਤੋਂ ਭਟਕੇ ਹੋਏ ਨੇ। ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਦੇ ਵਿਖੇ ਗੁਰੂ ਨਾਨਕ ਦੇਵ ਜੀ ਨੇ ਕਿਸ ਦੇ ਕੋਲ ਕੀ ਕੰਮ ਕੀਤਾ? ਦੇਖੋ, ਮਹਿਤਾ ਕਾਲੂ ਜੀ ਚਾਹੁੰਦੇ ਸੀਗੇ ਵੀ ਇਹਨਾਂ ਦਾ ਕੰਮ ਜਿਹੜਾ ਧਿਆਨ ਹੈ ਗੁਰੂ ਨਾਨਕ ਦੇਵ ਜੀ ਦਾ ਸੰਸਾਰਿਕ ਕੰਮਾਂ ਦੇ ਵਿੱਚ ਜਾਵੇ। ਸਾਰੇ ਹੱਥਕੰਡੇ ਅਪਣਾਉਂਦੇ ਨੇ ਪਰ ਕਾਮਯਾਬ ਨਹੀਂ ਹੁੰਦੇ। ਉਸ ਤੋਂ ਬਾਅਦ ਦੇਖਦੇ ਨੇ ਕਿ ਆਪਾਂ ਜਗ੍ਹਾ ਬਦਲ ਦਿੰਦੇ ਹਾਂ। ਦੇਖੋ, ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਸਿਸਟਰ ਹੁੰਦੇ ਨੇ, ਠੀਕ ਹੈ, ਬੀਬੀ ਨਾਨਕੀ ਜੀ ਉੱਥੇ ਹੁੰਦੇ ਨੇ, ਤੇ ਉਹਨਾਂ ਦੇ ਜਿਹੜੇ ਹਸਬੈਂਡ ਹੁੰਦੇ ਨੇ, ਪਤੀ ਹੁੰਦੇ ਨੇ ਜੈ ਰਾਮ ਜੀ, ਉਹਨਾਂ ਦੇ ਕੋਲੇ ਕੰਮ ਕਰਨ ਦੇ ਲਈ ਭੇਜਿਆ ਜਾਂਦਾ ਹੈ। ਤਾਂ ਜੈ ਰਾਮ ਜੀ ਜਿਹੜੇ ਹੁੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਫੌਜਦਾਰ ਹੁੰਦਾ ਹੈ ਦੌਲਤ ਖਾਂ ਲੋਧੀ, ਦੌਲਤ ਖਾਂ ਲੋਧੀ ਦੇ ਜਿਹੜਾ ਸਰਕਾਰੀ ਮੋਦੀ ਖਾਨਾ ਹੁੰਦਾ, ਯਾਨੀ ਕਿ ਜਿਹੜਾ ਅਨਾਜ ਭੰਡਾਰ ਹੁੰਦਾ ਜਿਹੜਾ, ਠੀਕ ਹੈ, ਉਹ ਉੱਥੇ ਕੀ ਕਰਦੇ ਨੇ, ਭੰਡਾਰੀ ਦੀ ਭੰਡਾਰੀ ਦਾ ਕੰਮ ਜਿਹੜਾ ਸੀਗਾ ਉੱਥੇ ਦਵਾ ਦਿੰਦੇ ਨੇ। ਉੱਥੇ ਦਸ ਸਾਲ ਦੇ ਲਈ ਉਹ ਕੰਮ ਕਰਦੇ ਨੇ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀਆਂ ਰਚੀਆਂ ਚਾਰ ਬਾਣੀਆਂ ਦੇ ਨਾਮ ਲਿਖੋ। ਦੇਖੋ, ਵਾਰ ਮਲਾਰ, ਵਾਰ ਆਸਾ, ਵਾਰ ਮਾਝ, ਠੀਕ ਹੈ, ਜਪਜੀ ਅਤੇ ਬਾਰਾਮਾਹਾ, ਇਹ ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਨੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕੁਰੂਕਸ਼ੇਤਰ ਦੇ ਵਿਖੇ ਕੀ ਵਿਚਾਰ ਦਿੱਤੇ? ਗੁਰੂ ਨਾਨਕ ਦੇਵ ਜੀ ਨੇ ਕੁਰੂਕਸ਼ੇਤਰ ਦੇ ਵਿਖੇ ਲੋਕਾਂ ਨੂੰ ਇਹ ਕਿਹਾ ਵੀ ਜਿਹੜੀ ਸਰੀਰ ਦੀ ਸਾਡੀ ਪਵਿੱਤਰਤਾ, ਉਹਦੇ ਨਾਲੋਂ ਜਿਹੜੀ ਪਵਿੱਤਰਤਾ ਹੈ ਸਾਡੇ ਮਨ ਦੀ ਪਵਿੱਤਰਤਾ ਜ਼ਰੂਰੀ ਹੈ। ਠੀਕ ਹੈ, ਦੇਖੋ, ਕੁਰੂਕਸ਼ੇਤਰ ਦੇ ਵਿੱਚ ਗੁਰੂ ਨਾਨਕ ਗੁਰੂ ਜੀ ਨੇ ਇਹ ਵਿਚਾਰ ਦਿੱਤਾ ਕਿ ਮਨੁੱਖ ਨੂੰ ਸਰੀਰਕ ਪਵਿੱਤਰਤਾ ਦੀ ਬਜਾਏ ਵੀ ਸਾਡਾ ਜਿਹੜਾ ਸਰੀਰ ਹੈ ਉਹਨੂੰ ਸਜਾਉਣ ਦੀ ਬਜਾਏ ਸਾਨੂੰ ਕੀ ਸਜਾਉਣਾ ਚਾਹੀਦਾ ਹੈ? ਆਪਣੀ ਆਤਮਾ ਨੂੰ ਸਜਾਉਣਾ ਚਾਹੀਦਾ ਹੈ। ਠੀਕ ਹੈ, ਮਨ ਅਤੇ ਆਤਮਾ ਦੀ ਪਵਿੱਤਰਤਾ ਦੇ ਉੱਤੇ ਜ਼ੋਰ ਦਿੱਤਾ। ਉਸ ਤੋਂ ਬਾਅਦ ਬਨਾਰਸ ਦੇ ਯਾਤਰਾ, ਜਦੋਂ ਗੁਰੂ ਗੁਰੂ ਜੀ ਦੀ ਬਨਾਰਸ ਦੀ ਯਾਤਰਾ ਦੇ ਬਾਰੇ ਲਿਖੋ, ਕੌਣ ਮਿਲਿਆ ਸੀਗਾ ਉੱਥੇ? ਪੰਡਿਤ ਚਤੁਰਦਾਸ ਜੀ, ਠੀਕ ਹੈ, ਪੰਡਿਤ ਚਤੁਰਦਾਸ ਜੀ ਮਿਲਦੇ ਨੇ ਤੇ ਉਹ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਉਹਨਾਂ ਦੇ ਚੇਲੇ ਬਣ ਜਾਂਦੇ ਨੇ। ਉਸ ਤੋਂ ਬਾਅਦ ਗੋਰਖ ਮਤਾ ਦੇ ਵਿਖੇ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਤੇ ਜੋਗੀਆਂ ਨੂੰ ਕੀ ਉਪਦੇਸ਼ ਦਿੱਤਾ? ਦੇਖੋ, ਉੱਥੇ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਗੋਰਖਨਾਥ ਦੇ ਅਨੁਯਾਈ ਸੀਗੇ ਉਹਨਾਂ ਨੂੰ ਕਿਹਾ ਵੀ ਹੱਥ ਦੇ ਵਿੱਚ ਡੰਡਾ ਫੜਨ ਦੇ ਨਾਲ, ਕੰਨਾਂ ਦੇ ਵਿੱਚ ਮੁੰਦਰਾਂ ਪਾਉਣ ਦੇ ਨਾਲ, ਸਿਰ ਮੁਨਾਉਣ ਦੇ ਨਾਲ, ਠੀਕ ਆ, ਤਿਆਗ ਕਰਨ ਦੇ ਨਾਲ, ਤਪ ਕਰਨ ਦੇ ਨਾਲ ਤੁਸੀਂ ਮੁਕਤੀ ਨਹੀਂ ਪ੍ਰਾਪਤ ਕਰ ਸਕਦੇ। ਠੀਕ ਹੈ, ਤੁਹਾਨੂੰ ਮੁਕਤੀ ਪ੍ਰਾਪਤ ਕਰਨ ਦੇ ਲਈ ਪਰਮਾਤਮਾ ਦੀ ਮਹਿਮਾ ਜਿਹੜਾ ਸੀਗਾ ਉਹਦਾ ਮਹਿਮਾ ਦਾ ਗਾਨ ਕਰਨਾ ਪੈਣਾ ਹੈ, ਗੁਣਗਾਨ ਕਰਨਾ ਪੈਣਾ ਹੈ। ਦੇਖੋ, ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਸਰੀਰ ਦੇ ਉੱਤੇ ਸਵਾਹ ਮਲਣ ਦੇ ਨਾਲ ਵੀ, ਪਿੰਡੇ ਤੇ ਸਵਾਹ ਮਲਣ ਦੇ ਨਾਲ ਕੁਝ ਨਹੀਂ ਹੋਣਾ ਹੈਗਾ, ਹੱਥਾਂ ਦੇ ਵਿੱਚ ਡੰਡਾ ਫੜਨ ਦੇ ਨਾਲ ਕੁਝ ਨਹੀਂ ਹੋਣਾ, ਸਿਰ ਮੁਨਾ ਲਓ ਤੁਸੀਂ ਗੰਜੇ ਹੋ ਜਾਓ, ਪਰ ਸੰਸਾਰ ਨੂੰ ਤਿਆਗ ਕੇ ਬੈਠ ਜਾਓ ਕਿਸੇ ਸਾਈਡ ਤੇ ਜਾ ਕੇ, ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਜਾ ਕੇ ਬੈਠ ਜਾਓ, ਇਹ ਸਭ ਵਿਅਰਥ ਆ ਕਹਿੰਦੇ, ਪਰ ਇਹਦੇ ਨਾਲ ਤੁਹਾਨੂੰ ਮੁਕਤੀ ਪ੍ਰਾਪਤ ਨਹੀਂ ਹੋਣੀ ਹੈਗੀ। ਕਲੀਅਰ ਹੋ ਗਈ ਗੱਲ ਇਹ? ਉਸ ਤੋਂ ਬਾਅਦ ਇਹਦਾ ਗੋਰਖ ਮਤਾ ਦਾ ਫਿਰ ਨਾਮ ਬਦਲ ਕੇ ਜਦੋਂ ਸਾਰੇ ਪ੍ਰਭਾਵਿਤ ਹੋ ਜਾਂਦੇ ਨੇ, ਨਾਨਕ ਮਤਾ ਵੀ ਪੈਂਦਾ ਹੈ ਫਿਰ ਨਾਮ, ਠੀਕ ਹੈ। ਕਈ ਵਾਰ ਸ਼ਾਰਟ ਨੋਟ ਦੇ ਵਿੱਚ ਆ ਜਾਂਦਾ ਹੈ ਨਾਨਕ ਮਤਾ, ਗੋਰਖ ਮਤਾ ਨੂੰ ਬਾਅਦ ਦੇ ਵਿੱਚ ਕਿਸ ਨਾਮ ਦੇ ਨਾਲ ਜਾਣਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦਾ ਪਰਮਾਤਮਾ ਕਿਹੋ ਜਿਹੀ ਸੀ, ਕਿਹੋ ਜਿਹਾ ਸੀਗਾ, ਉਹ ਪਰਮਾਤਮਾ ਦੇ ਬਾਰੇ ਕੀ ਵਿਚਾਰ ਰੱਖਦੇ ਸੀਗੇ? ਸਭ ਤੋਂ ਪਹਿਲੀ ਗੱਲ ਕਹਿੰਦੇ ਪਰਮਾਤਮਾ ਨਿਰਾਕਾਰ ਨਿਰਾਕਾਰ ਆ, ਮਤਲਬ ਕੋਈ ਆਕਾਰ ਨਹੀਂ ਉਹਦਾ, ਕੋਈ ਰੂਪ ਨਹੀਂ, ਕੋਈ ਰੰਗ ਨਹੀਂ। ਉਹ ਗੁਰੂ ਜੀ ਕਹਿੰਦੇ ਵੀ ਜਦ ਉਹਨਾਂ ਦਾ ਕੋਈ ਰੰਗ ਰੂਪ ਹੀ ਹੈ ਨਹੀਂਗਾ, ਕੋਈ ਆਕਾਰ ਹੀ ਹੈ ਨਹੀਂਗਾ, ਤਾਂ ਅਸੀਂ ਉਹਨਾਂ ਨੂੰ ਮੂਰਤੀ ਬਣਾ ਕੇ ਕਿੱਦਾਂ ਪੂਜ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਸਰਵ ਸ਼ਕਤੀਮਾਨ, ਕਹਿੰਦੇ ਪਰਮਾਤਮਾ ਸਰਵ ਸ਼ਕਤੀਮਾਨ ਹੈ, ਉਹ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ, ਕੋਈ ਦੇਵੀ ਦੇਵਤਾ ਉਹ ਤੋਂ ਕੋਈ ਉੱਪਰ ਨਹੀਂ ਹੈਗਾ। ਉਸ ਤੋਂ ਬਾਅਦ ਸਰਵ ਵਿਆਪਕ, ਕਹਿੰਦੇ ਕਿ ਸਰਵ ਵਿਆਪਕ ਹੈ, ਕਣ ਕਣ ਦੇ ਵਿੱਚ ਹੈ, ਹਰ ਪਾਸੇ ਹੈ, ਠੀਕ ਹੈ, ਮੇਰੇ ਵਿੱਚ, ਤੁਹਾਡੇ ਵਿੱਚ, ਸਭ ਦੇ ਵਿੱਚ ਪਰਮਾਤਮਾ ਹੈ, ਸਭ ਇੱਕ ਬਰਾਬਰ ਨੇ। ਉਸ ਤੋਂ ਬਾਅਦ ਸਰਵ ਉੱਚ, ਕਹਿੰਦੇ ਕਿ ਪਰਮਾਤਮਾ ਕੀ ਆ, ਸਰਵ ਉੱਚ ਹੈ, ਸਭ ਤੋਂ ਉੱਚਾ ਹੈ, ਉਸ ਤੋਂ ਉੱਪਰ ਕੋਈ ਹੈ ਨਹੀਂਗਾ। ਉਹਦੀ ਮਹਿਮਾ ਦਾ ਜਿਹੜਾ ਗਾਣ ਹੈ ਨਾ, ਗੁਣਗਾਨ ਹੈ, ਉਹ ਕਿਸੇ ਕਿਤਾਬ ਦੇ ਵਿੱਚ, ਕਿਸੇ ਗਾਣੇ ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਉਹਦੀ ਵਿਆਖਿਆ ਵਰਣਨ ਨਹੀਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਿਹੋ ਜਿਹੇ ਜਨੇਊ ਚਾਹੁੰਦੇ ਸਨ? ਦੇਖੋ, ਜਨੇਊ ਦੀ ਰਸਮ ਜਿਹੜੀ ਸੀ ਨਾ, ਜਦੋਂ ਗੁਰੂ ਜੀ ਬੱਚੇ ਹੁੰਦੇ ਨੇ, ਬਾਲ ਅਵਸਥਾ ਦੇ ਵਿੱਚ ਹੁੰਦੇ ਨੇ, ਤਾਂ ਜਿਹੜਾ ਪੁਰਾਤਨ ਸਨਾਤਨੀ ਧਰਮ ਦੇ ਅਨੁਸਾਰ ਉਹਨਾਂ ਨੂੰ ਜਨੇਊ ਪਾਉਣ ਦੇ ਲਈ ਕਿਹਾ ਜਾਂਦਾ ਹੈ, ਠੀਕ ਹੈ। ਪੰਡਤ ਹਰਦਿਆਲ ਜਦੋਂ ਆਪਣੇ ਸਾਹਮਣੇ ਬਿਠਾਉਂਦੇ ਨੇ, ਪਹਿਲੇ ਮੰਤਰ ਜਦੋਂ ਪੜ੍ਹਦੇ ਨੇ, ਉਹ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਜਨੇਊ, ਜਨੇਊ ਇੱਕ ਸੂਤ ਦਾ ਧਾਗਾ ਹੁੰਦਾ ਹੈ, ਠੀਕ ਹੈ, ਇੱਥੋਂ ਪਾਇਆ ਹੁੰਦਾ ਪੰਡਤਾਂ ਦੇ, ਤੇ ਵੀ ਤੁਸੀਂ ਉਹ ਪਾਓ। ਪਰ ਗੁਰੂ ਜੀ ਨੂੰ ਕਹਿੰਦੇ ਨੇ ਕਿ ਮੈਨੂੰ ਧਾਗਾ ਜਿਹੜਾ ਹੈ ਨਾ, ਜਨੇਊ ਹੈ, ਉਹ ਸੂਤ ਦੇ ਧਾਗੇ ਦਾ ਨਾ ਦਿਓ, ਸੂਤ ਦਾ ਬਣਿਆ ਹੋਇਆ ਨਾ ਦਿਓ ਮੈਨੂੰ, ਇਹ ਜੇ ਤੁਹਾਡੇ ਕੋਲੇ ਸਦਗੁਣਾਂ ਦਾ ਬਣਿਆ ਹੋਇਆ ਹੈ ਤਾਂ ਮੈਨੂੰ ਦਿਓ, ਨਹੀਂ ਮੈਨੂੰ ਇਹ ਨਾ ਦਿਓ। ਤਾਂ ਸਾਰੇ ਹੈਰਾਨ ਸੀਗੇ ਕਿ ਐਡੀ ਗੱਲ ਇੱਕ ਬੱਚਾ ਕਿਵੇਂ ਕਰ ਸਕਦਾ ਹੈ। ਉਸ ਤੋਂ ਬਾਅਦ ਆ ਦੇਖੋ, ਸਤਿਗੁਣਾਂ ਦੇ ਬਣੇ ਹੋਏ ਧਾਗੇ ਦਾ ਜਨੇਊ ਕਿਹਾ ਉਹਨਾਂ ਨੇ ਕਿ ਸਤਿਗੁਣਾਂ ਦੇ ਬਣੇ ਹੋਏ ਧਾਗੇ ਮੈਨੂੰ ਦਿਓ। ਉਸ ਤੋਂ ਬਾਅਦ ਸੱਚੇ ਸੌਦੇ ਤੋਂ ਕੀ ਭਾਵ ਹੈ? ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਪਾਰ ਕਰਨ ਦੇ ਲਈ ਭੇਜਿਆ ਸੀਗਾ ਵੀਹ ਰੁਪਈਏ ਦੇ ਕੇ, ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਵੀਹ ਰੁਪਏ ਦਾ ਕੀ ਕੀਤਾ ਸੀਗਾ? ਭੁੱਖੇ ਜਿਹੜੇ ਸਾਧੂ ਸੰਤ ਸੀਗੇ ਉਹਨਾਂ ਨੂੰ ਭੋਜਨ ਕਰਵਾਤਾ ਸੀਗਾ। ਔਰ ਉਹਨੂੰ ਆਪਾਂ ਘਟਨਾ ਨੂੰ ਕੀ ਬੋਲਦੇ ਹਾਂ? ਸੱਚਾ ਸੌਦਾ। ਉਸ ਤੋਂ ਬਾਅਦ ਦੇਖੋ, ਸਿੱਖ ਧਰਮ ਦੇ ਸੰਸਥਾਪਕ ਜਾਂ ਸਿੱਖਾਂ ਦੇ ਪਹਿਲੇ ਗੁਰੂ ਕੌਣ ਸਨ? ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਗੁਰੂ। ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਦੇਖੋ, ਪੰਦਰਾਂ ਅਪ੍ਰੈਲ ਵਿਸਾਖ ਮਹੀਨੇ ਦੇ ਵਿੱਚ ਚੌਦਾਂ ਸੌ, ਕੁਝ ਕੁ ਜਿਹੜੇ ਵਿਦਵਾਨ ਨੇ ਉਹ ਇਹ ਮੰਨਦੇ ਨੇ ਕਿ ਪੰਦਰਾਂ ਅਪ੍ਰੈਲ ਵਿਸਾਖ ਮਹੀਨਾ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ, ਪਰ ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਅਨੁਸਾਰ ਕੀ ਹੈ? ਕੱਤਕ ਦੀ ਪੂਰਨਮਾਸ਼ੀ। ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ? ਦੇਖੋ, ਇਹਦਾ ਜੇ ਜਨਮ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਤੇ ਹੁਣ ਕਨਫਿਊਜ਼ ਨਹੀਂ ਹੋ ਜਾਣਾ ਵੀ ਅਸੀਂ ਕੀ ਲਿਖੀਏ। ਜਾਂ ਤਾਂ ਦੋਨੇ ਹੀ ਲਿਖ ਦਿਓ, ਜਾਂ ਫਿਰ ਜਦੋਂ ਇੱਕ ਜਨਮ ਪੁੱਛਿਆ ਗਿਆ ਤਾਂ ਤੁਸੀਂ ਕੋਈ ਵੀ ਲਿਖ ਸਕਦੇ ਹੋ, ਤੁਹਾਡਾ ਠੀਕ ਹੋਊਗਾ। ਪਰ ਜੇ ਉਹਨਾਂ ਨੇ ਸਪੈਸ਼ਲ ਕਿਹਾ ਕਿ ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਅਨੁਸਾਰ, ਤਾਂ ਫਿਰ ਕੱਤਕ ਦੀ ਪੂਰਨਮਾਸ਼ੀ ਹੀ ਲਿਖਣਾ ਪਊਗਾ, ਠੀਕ ਹੈ? ਤਾਂ ਇਹ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਦਾ ਜਨਮ ਕਿੱਥੇ ਹੋਇਆ? ਦੇਖੋ, ਗੁਰੂ ਨਾਨਕ ਸਾਹਿਬ ਦਾ ਜਿਹੜਾ ਜਨਮ ਹੋਇਆ ਸੀਗਾ ਉਹ ਹੈਗਾ ਅੱਜ ਪਿੰਡ ਜਿਹੜਾ ਹੈ ਪਾਕਿਸਤਾਨ ਦੇ ਵਿੱਚ ਪੈਂਦਾ, ਲਾਹੌਰ ਦੇ ਕੋਲੇ, ਲਾਹੌਰ ਦੇ ਨੇੜੇ ਆ, ਚੌਂਹਠ ਪੈਂਹਠ ਕਿਲੋਮੀਟਰ ਜਿਹੜਾ ਸੀਗਾ ਤਲਵੰਡੀ ਪਿੰਡ ਹੈ, ਉੱਥੇ ਉਹਨਾਂ ਦਾ ਜਨਮ ਹੋਇਆ। ਦੇਖੋ, ਗੁਰੂ ਨਾਨਕ ਦੇਵ ਜੀ ਦਾ ਜਨਮ ਜਿਹੜਾ ਸੀਗਾ ਲਾਹੌਰ ਦੇ ਦੱਖਣ ਪੱਛਮ ਦੇ ਵਿੱਚ ਚੌਂਹਠ ਕਿਲੋਮੀਟਰ ਦੀ ਦੂਰੀ ਤੇ। ਕਿੱਥੇ ਹੁੰਦਾ ਭਲਾ? ਤਲਵੰਡੀ, ਰਾਏ ਭੋਜ ਦੀ ਤਲਵੰਡੀ ਜਿਹਨੂੰ ਆਪਾਂ ਬੋਲਦੇ ਹਾਂ। ਅੱਜ ਕੱਲ੍ਹ ਉਹਨੂੰ ਕੀ ਕਿਹਾ ਜਾਂਦਾ ਹੈ? ਸ਼੍ਰੀ ਨਨਕਾਣਾ ਸਾਹਿਬ, ਠੀਕ ਹੈ? ਅੱਜ ਕੱਲ੍ਹ ਉਹਨੂੰ ਕੀ ਕਿਹਾ ਜਾਂਦਾ ਹੈ? ਸ਼੍ਰੀ ਨਨਕਾਣਾ ਸਾਹਿਬ। ਉਸ ਤੋਂ ਬਾਅਦ ਗੁਰੂ ਗੁਰੂ ਨਾਨਕ ਦੇਵ ਜੀ ਦੀ ਮਾਤਾ ਜੀ ਦਾ ਨਾਮ ਕੀ ਸੀ? ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਮਾਤਾ ਤ੍ਰਿਪਤਾ ਜੀ। ਗੁਰੂ ਨਾਨਕ ਦੇਵ ਜੀ ਨੂੰ ਕਿਸ ਦੀ ਪਾਠਸ਼ਾਲਾ ਦੇ ਵਿੱਚ ਪੜ੍ਹਨ ਦੇ ਲਈ ਭੇਜਿਆ ਗਿਆ? ਪੰਡਿਤ ਗੋਪਾਲ ਜੀ, ਠੀਕ ਹੈ? ਪੰਡਿਤ ਗੋਪਾਲ ਜੀ ਦੇ ਕੋਲ ਉਹਨਾਂ ਨੂੰ ਪੜ੍ਹਨ ਦੇ ਲਈ ਭੇਜਿਆ ਜਾਂਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੁਆਰਾ ਵੀਹ ਰੁਪਏ ਦੇ ਨਾਲ ਫਕੀਰਾਂ ਨੂੰ ਭੋਜਨ ਖਵਾਉਣ ਦੀ ਘਟਨਾ ਨੂੰ ਕੀ ਕਿਹਾ ਜਾਂਦਾ ਹੈ? ਸੱਚਾ ਸੌਦਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੂੰ ਸੁਲਤਾਨਪੁਰ ਕਿਉਂ ਭੇਜਿਆ ਗਿਆ? ਦੇਖੋ, ਉੱਥੇ ਸੁਲਤਾਨਪੁਰ ਦੇ ਵਿੱਚ ਕੌਣ ਸੀ? ਉਹਨਾਂ ਦੀ ਭੈਣ ਸੀ। ਉਹਨਾਂ ਦਾ ਜਿਹੜਾ ਜੀਜਾ ਜੀ ਸੀਗੇ ਉਹ ਸੀਗੇ ਜੈਰਾਮ। ਉਹਦੇ ਕੋਲੇ ਕੀ ਕਰਨ ਭੇਜਿਆ ਗਿਆ ਸੀਗਾ? ਕਾਰੋਬਾਰ ਕਰਨ ਦੇ ਲਈ, ਕੋਈ ਕੰਮ ਕਰਨ ਦੇ ਲਈ ਉੱਥੇ ਭੇਜਿਆ ਗਿਆ ਸੀ। ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੀ ਭੈਣ ਨਾਨਕੀ ਅਤੇ ਜੀਜਾ ਜੈਰਾਮ ਦੇ ਕੋਲ ਸੁਲਤਾਨਪੁਰ ਦੇ ਲਈ ਭੇਜਿਆ ਗਿਆ ਤਾਂ ਜੋ ਉਹ ਉੱਥੇ ਕੋਈ ਕਾਰੋਬਾਰ ਕਰ ਸਕਣ, ਕੋਈ ਕੰਮ ਕਰ ਸਕਣ, ਠੀਕ ਹੈ? ਸੁਲਤਾਨਪੁਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ? ਉੱਥੇ ਕੀ ਕੰਮ ਮਿਲਿਆ ਸੀਗਾ? ਦੌਲਤ ਖਾਂ ਲੋਧੀ ਜਿਹੜਾ ਸੀਗਾ ਉਹਦਾ ਸਰਕਾਰੀ ਮੋਦੀ ਖਾਨਾ ਜਿਹੜਾ ਸੀਗਾ, ਉੱਥੇ ਕੰਮ ਕਿਹੜਾ ਮਿਲਿਆ ਸੀਗਾ? ਭੰਡਾਰੀ ਦੀ ਜੌਬ ਮਿਲੀ ਸੀਗੀ, ਠੀਕ ਹੈ?
ਉੱਥੇ ਉਹਨਾਂ ਨੇ ਕਿੰਨੇ ਸਾਲ ਕੰਮ ਕੀਤਾ? ਦਸ ਸਾਲ ਕੰਮ ਕੀਤਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਦੱਸੋ ਦੋ, ਸ਼੍ਰੀ ਚੰਦ ਅਤੇ ਲਖਮੀ ਦਾਸ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੂੰ ਸੱਚੇ ਗਿਆਨ ਦੀ ਪ੍ਰਾਪਤੀ ਕਦੋਂ ਹੋਈ? ਦੇਖੋ, ਜਨਮ ਸਾਖੀਆਂ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਨੂੰ ਚੌਦਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਇਸ ਗਿਆਨ ਪ੍ਰਾਪਤੀ ਤੋਂ ਬਾਅਦ ਹੀ ਉਹਨਾਂ ਨੇ ਜਿਹੜੀ ਸੀਗੀ ਆਪਣੀ ਯਾਤਰਾਵਾਂ ਆਰੰਭ ਕਰਤੀਆਂ ਸੀ। ਗੁਰੂ ਨਾਨਕ ਦੇਵ ਜੀ ਨੇ ਇੱਕ ਨਵੇਂ ਭਾਈਚਾਰੇ ਦਾ ਆਰੰਭ ਕਿੱਥੇ ਕੀਤਾ? ਕਿੱਥੇ ਸ਼ਹਿਰ ਵਸਾਇਆ ਸੀ ਉਹਨਾਂ ਨੇ ਆਪਣਾ? ਕਰਤਾਰਪੁਰ ਦੇ ਵਿੱਚ, ਠੀਕ ਹੈ। ਜਿਹੜਾ ਨਵੇਂ ਭਾਈਚਾਰੇ ਦਾ ਆਰੰਭ ਕੀਤਾ ਸੀਗਾ ਕਿੱਥੋਂ ਕੀਤਾ ਸੀਗਾ? ਕਰਤਾਰਪੁਰ, ਠੀਕ ਹੈ, ਪਾਕਿਸਤਾਨ ਦੇ ਵਿੱਚ ਆਉਣ ਵੀ ਇਹ ਵੀ। ਗੁਰੂ ਨਾਨਕ ਦੇਵ ਜੀ ਨੇ ਨਵੇਂ ਭਾਈਚਾਰੇ ਦਾ ਆਰੰਭ ਕਿਹੜੀਆਂ ਦੋ ਸੰਸਥਾਵਾਂ ਦੇ ਦੁਆਰਾ ਕੀਤਾ? ਸੰਗਤ ਤੇ ਪੰਗਤ। ਦੇਖੋ, ਸੰਗਤ ਤੇ ਪੰਗਤ ਵੀ ਮਤਲਬ ਸਾਰੇ ਬਰਾਬਰ ਨੇ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਇਕੱਠੇ ਬੈਠ ਕੇ ਖਾਣਾ ਖਾਓ। ਕਲੀਅਰ ਹੋ ਗਈ ਗੱਲ? ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਦਾ ਆਰੰਭ ਜਿਹੜਾ ਸੀਗਾ ਸੰਗਤ ਅਤੇ ਪੰਗਤ ਨਾਮ ਦੀਆਂ ਦੋ ਸੰਸਥਾਵਾਂ ਦੇ ਨਾਲ ਕੀਤਾ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਤੋਂ ਕੀ ਭਾਵ ਹੈ? ਦੇਖੋ, ਜਿਹੜੀਆਂ ਉਹਨਾਂ ਨੇ ਯਾਤਰਾਵਾਂ ਕੀਤੀਆਂ ਸੀਗੀਆਂ ਉਦਾਸੀ ਦੇ ਭੇਸ ਦੇ ਵਿੱਚ, ਉਦਾਸੀ ਦੇ ਭੇਸ ਦੇ ਵਿੱਚ ਜਿਹੜੀਆਂ ਉਹਨਾਂ ਨੇ ਯਾਤਰਾਵਾਂ ਕੀਤੀਆਂ ਸੀਗੀਆਂ, ਚਾਰ ਯਾਤਰਾਵਾਂ ਕੀਤੀਆਂ ਸੀ ਉਹਨਾਂ ਨੇ, ਜਿਹਨੂੰ ਆਪਾਂ ਨੇ ਡਿਟੇਲ ਦੇ ਵਿੱਚ ਕੀਤਾ ਹੈ, ਠੀਕ ਹੈ। ਉਹ ਲੈਕਚਰ ਜ਼ਰੂਰ ਸੁਣ ਲਿਓ ਤੁਸੀਂ, ਠੀਕ ਹੈ। ਚਾਰ ਉਦਾਸੀਆਂ ਕੀਤੀਆਂ ਸੀਗੀਆਂ ਉਦਾਸੀ ਦੇ ਭੇਸ ਦੇ ਵਿੱਚ। ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਦਾ ਕੀ ਉਦੇਸ਼ ਸੀਗਾ? ਕੀ ਉਦੇਸ਼ ਸੀਗਾ? ਲੋਕਾਂ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ, ਧਰਮ ਦਾ ਰਸਤਾ ਦਿਖਾਉਣਾ, ਅੰਧ ਵਿਸ਼ਵਾਸ ਤੋਂ, ਝੂਠੇ ਕਰਮਕਾਂਡਾਂ ਤੋਂ ਪਰੇ ਲੈ ਕੇ ਜਾਣਾ, ਠੀਕ ਹੈ। ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨਾ, ਗਿਆਨ ਦੇ ਚਾਨਣ ਦੇ ਵਿੱਚ ਲੈ ਕੇ ਆਉਣਾ। ਗੁਰੂ ਸਾਹਿਬ ਦੀਆਂ ਉਦਾਸੀਆਂ ਦਾ ਉਦੇਸ਼ ਕੀ ਸੀਗਾ? ਅੰਧ ਵਿਸ਼ਵਾਸਾਂ ਨੂੰ ਦੂਰ ਕਰਨਾ ਅਤੇ ਲੋਕਾਂ ਨੂੰ ਧਰਮ ਦਾ ਸਹੀ ਰਸਤਾ ਦਿਖਾਉਣਾ। ਉਸ ਤੋਂ ਬਾਅਦ ਪਹਿਲੀ ਉਦਾਸੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਾਥੀ ਰੁਬਾਬੀ ਕੌਣ ਸਨ? ਭਾਈ ਮਰਦਾਨਾ ਜੀ, ਠੀਕ ਹੈ। ਜਦੋਂ ਪਹਿਲੀ ਉਦਾਸੀ ਗੁਰੂ ਨਾਨਕ ਦੇਵ ਜੀ ਸਟਾਰਟ ਕਰਦੇ ਨੇ, ਭਾਈ ਮਰਦਾਨਾ ਜੀ ਨੂੰ ਵੈਸੇ ਉਹਨਾਂ ਨੂੰ ਦੇਖਣ ਦੇ ਵਾਸਤੇ ਭੇਜਿਆ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਘਰ ਨਹੀਂ ਆਏ ਹੈਗੇ, ਦੇ ਦੇਖ ਕੇ ਆਓ ਵੀ ਕਿਉਂ ਨਹੀਂ ਆਏ ਹੈਗੇ, ਕਿੱਥੇ ਨੇ ਉਹ। ਭਾਈ ਮਰਦਾਨਾ ਜੀ ਜਦੋਂ ਜਾਂਦੇ ਨੇ ਉਹਨਾਂ ਨੂੰ ਲੈਣ ਵਾਸਤੇ, ਪਰ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਵੀ ਨਾਲ ਲੈ ਲੈਂਦੇ ਨੇ। ਕਲੀਅਰ ਹੋ ਗਈ ਗੱਲ ਇਹ? ਉਸ ਤੋਂ ਬਾਅਦ ਆਪਣੀ ਦੂਜੀ ਉਦਾਸੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਕਿੱਥੇ ਗਏ? ਭਾਰਤ ਦੇ ਉੱਤਰ ਦੇ ਵਿੱਚ, ਠੀਕ ਹੈ, ਭਾਰਤ ਦੇ ਉੱਤਰ ਦੇ ਵਿੱਚ ਜਾਂਦੇ ਨੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣੀ ਤੀਜੀ ਉਦਾਸੀ ਕਦੋਂ ਆਰੰਭ ਕੀਤੀ? ਪੰਦਰਾਂ ਸੌ ਸਤਾਰਾਂ ਈਸਵੀ ਦੇ ਵਿੱਚ। ਉਦਾਸੀਆਂ ਦੇ ਵਿੱਚ ਮੈਂ ਚੰਗੀ ਤਰ੍ਹਾਂ ਇੱਕ ਚਾਰਟ ਬਣਾ ਕੇ ਤੁਹਾਨੂੰ ਸਮਝਾਇਆ ਹੋਇਆ ਹੈ, ਤੁਸੀਂ ਉਹਦੇ ਵਿੱਚ ਚੰਗੀ ਤਰ੍ਹਾਂ ਨੂੰ ਦੇਖ ਲੈਣਾ ਹੈ। ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਸੰਨ ਜਿਹੜੇ ਤੁਹਾਨੂੰ ਇਸ ਤਰ੍ਹਾਂ ਰੱਟਾ ਮਾਰ ਕੇ ਨਹੀਂ ਯਾਦ ਕਰਨੇ, ਉਹਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਜਾਊਗਾ, ਉੱਥੋਂ ਦੇਖ ਲੈਣਾ ਤੁਸੀਂ ਇੱਕ ਵਾਰੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀ ਸੱਜਣ ਠੱਗ ਦੇ ਨਾਲ ਭੇਟ ਕਿੱਥੇ ਹੋਈ?
ਤੁਲੰਬਾ ਦੇ ਵਿੱਚ। ਦੇਖੋ, ਤੁਲੰਬਾ ਦੇ ਵਿੱਚ ਕੀ ਹੁੰਦਾ ਹੈ? ਸੱਜਣ ਠੱਗ ਜਿਹੜਾ ਹੁੰਦਾ ਦੀਆਂ ਸਰਾਵਾਂ ਹੁੰਦੀਆਂ ਨੇ, ਧਰਮਸ਼ਾਲਾ ਜਿਵੇਂ ਆਪਾਂ ਕਹਿੰਦੇ ਹਾਂ, ਰੈਸਟ ਕਰਵਾਉਂਦਾ ਹੁੰਦਾ ਲੋਕਾਂ ਨੂੰ, ਜਿਹੜੇ ਰਾਹੀ ਹੁੰਦੇ ਨੇ ਉਹਨਾਂ ਨੂੰ ਰੈਸਟ ਕਰਵਾਉਣ ਦੇ ਲਈ, ਠਹਿਰਨ ਦੇ ਲਈ ਜਗ੍ਹਾ ਦਿੰਦਾ ਹੁੰਦਾ ਹੈ। ਠੀਕ ਹੈ, ਜਿਵੇਂ ਅੱਜ ਕੱਲ੍ਹ ਆਪਣੇ ਹੋਟਲਾਂ ਦੇ ਵਿੱਚ ਜਗ੍ਹਾ ਮਿਲਦੀ ਆ ਜਾਂ ਫਿਰ ਧਰਮਸ਼ਾਲਾ ਦੇ ਵਿੱਚ ਜਗ੍ਹਾ ਮਿਲਦੀ ਆ। ਪਰ ਇਹ ਰਾਤ ਨੂੰ ਕੀ ਕਰਦਾ ਸੀਗਾ? ਸੱਜਣ ਠੱਗ ਜਿਹੜਾ ਸੀਗਾ ਉਹਨਾਂ ਨੂੰ ਠੱਗ ਲੈਂਦਾ ਸੀਗਾ, ਲੁੱਟ ਲੈਂਦਾ ਸੀਗਾ, ਕਈ ਵਾਰੀ ਕਤਲ ਕਰ ਦਿੰਦਾ ਸੀਗਾ। ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਦਾ ਤਾਂ ਉਹ ਇਹਨਾਂ ਨੂੰ ਉਪਦੇਸ਼ ਦਿੰਦੇ ਨੇ। ਸੱਜਣ ਠੱਗ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਤੇ ਉਹਨਾਂ ਦਾ ਚੇਲਾ ਬਣ ਜਾਂਦਾ ਹੈ। ਠੀਕ ਆ, ਤੁਲੰਬਾ ਦੇ ਵਿੱਚ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਅਤੇ ਸੱਜਣ ਠੱਗ ਦੀ ਭੇਟ ਦਾ ਸੱਜਣ ਠੱਗ ਤੇ ਕੀ ਪ੍ਰਭਾਵ ਪਿਆ? ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਜਦੋਂ ਉਹ ਉਹਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੰਪਰਕ ਦੇ ਵਿੱਚ ਆਉਂਦੇ ਨੇ ਤਾਂ ਉਹ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਉਹਨਾਂ ਦੇ ਚੇਲੇ ਬਣ ਜਾਂਦੇ ਨੇ। ਉਸ ਤੋਂ ਬਾਅਦ ਗੋਰਖ ਮਥਾ ਦਾ ਨਾਮ ਜਿਹੜਾ ਸੀਗਾ ਨਾਨਕ ਮਤਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ ਵੀ ਨਾਨਕ ਮਤਾ ਨਾਂ ਪੈ ਗਿਆ ਸੀ। ਕਿਉਂ ਪੈ ਗਿਆ ਸੀ? ਜਿਹੜੇ ਉੱਥੇ ਦੇ ਨਾਥ ਸੀਗੇ, ਯੋਗੀ ਸੀਗੇ, ਸਿੱਧ ਸੀਗੇ, ਉਹ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ, ਸ਼ਖਸੀਅਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਉਹਨਾਂ ਦੇ ਚੇਲੇ ਬਣਦੇ ਨੇ, ਅਨੁਯਾਈ ਬਣ ਜਾਂਦੇ ਨੇ ਤੇ ਗੋਰਖ ਮਤਾ ਦਾ ਨਾਂ ਬਦਲ ਕੇ ਕੀ ਪੈ ਜਾਂਦਾ ਹੈ? ਨਾਨਕ ਮਤਾ। ਉਸ ਤੋਂ ਬਾਅਦ ਅਗਲਾ ਕੁਐਸਚਨ ਹੈਗਾ ਏ, ਗੁਰੂ ਨਾਨਕ ਦੇਵ ਜੀ ਦੀ ਕੋਈ ਇੱਕ ਸਿੱਖਿਆ ਲਿਖੋ। ਦੇਖੋ, ਮੈਂ ਉਸ ਲੈਕਚਰ ਦੇ ਵਿੱਚ ਜਿਹੜਾ ਆਪਾਂ ਨੇ ਡਿਟੇਲ ਦੇ ਵਿੱਚ ਲੈਸਨ ਕੀਤਾ ਹੈ, ਉਹਦੇ ਵਿੱਚ ਮੈਂ ਦਸ ਸਿੱਖਿਆਵਾਂ ਕਰਵਾਈਆਂ ਨੇ, ਉਹਦੇ ਵਿੱਚੋਂ ਤੁਸੀਂ ਕੋਈ ਵੀ ਲਿਖ ਸਕਦੇ ਹੋ। ਠੀਕ ਆ, ਜੇ ਤੁਹਾਨੂੰ ਵੱਡਾ ਕੁਐਸਚਨ ਆ ਗਿਆ, ਘੱਟੋ ਘੱਟ ਸੱਤ ਲਿਖ ਦੇਣੀਆਂ ਨੇ ਤੁਸੀਂ। ਠੀਕ ਆ, ਦਸ ਕਰਵਾਈਆਂ ਨੇ, ਸੱਤ ਤਾਂ ਯਾਦ ਰਹਿ ਹੀ ਜਾਂਦੀਆਂ ਨੇ। ਜੇ ਵੱਡਾ ਕੁਐਸਚਨ ਆ ਗਿਆ ਤਾਂ ਉਹਦੇ ਵਿੱਚੋਂ ਸੱਤ ਕਰ ਦੇਣੀਆਂ ਨੇ, ਜੇ ਇੱਕ ਨੰਬਰ ਵਾਲਾ ਤਾਂ ਇੱਕ ਕਰ ਦੇਣੀ, ਜੇ ਤਿੰਨ ਨੰਬਰ ਵਾਲਾ ਆ ਗਿਆ ਤਾਂ ਤਿੰਨ ਕਰ ਦੇਣੀਆਂ ਨੇ। ਠੀਕ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ। ਪਰਮਾਤਮਾ ਕਹਿੰਦੇ ਇੱਕ ਹੈ, ਉਹਨੂੰ ਵੰਡਿਆ ਨਹੀਂ ਜਾ ਸਕਦਾ। ਠੀਕ ਹੈ, ਵੀ ਮੁਸਲਮਾਨਾਂ ਦਾ ਅਲੱਗ ਹੋ ਗਿਆ, ਹਿੰਦੂਆਂ ਦਾ ਅਲੱਗ ਹੋ ਗਿਆ, ਸਭ ਦਾ ਸਭ ਪਰਮਾਤਮਾ ਇੱਕ ਹੈ, ਸਾਰਿਆਂ ਦਾ ਇੱਕੋ ਹੀ ਹੈ ਤੇ ਸਿਰਫ ਉਸੇ ਦੀ ਪੂਜਾ ਕਰਨੀ ਚਾਹੀਦੀ ਹੈ। ਤੇ ਪਰਮਾਤਮਾ ਦੀ ਪ੍ਰਾਪਤੀ ਕੌਣ ਕਰਵਾਉਂਦਾ ਸਾਨੂੰ? ਗੁਰੂ। ਗੁਰੂ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪਰਮਾਤਮਾ ਦੇ ਸੰਬੰਧੀ ਕੀ ਵਿਚਾਰ ਸੀਗੇ? ਕੀ ਵਿਚਾਰ ਸੀ ਉਹਨਾਂ ਦੇ? ਕਿ ਸਭ ਤੋਂ ਪਹਿਲਾਂ ਤਾਂ ਨਿਰਾਕਾਰ, ਕਹਿੰਦੇ ਵੀ ਪਰਮਾਤਮਾ ਦਾ ਕੋਈ ਆਕਾਰ ਨਹੀਂ, ਕੋਈ ਰੰਗ ਨਹੀਂ, ਕੋਈ ਰੂਪ ਨਹੀਂ ਹੈਗਾ ਵੀ ਜਿਹਨੂੰ ਅਸੀਂ ਇੱਕ ਮੂਰਤੀ ਬਣਾ ਕੇ ਪੂਜ ਲਈਏ। ਉਸ ਤੋਂ ਬਾਅਦ ਸਵੈ ਵਿਦਵਾਨ, ਉਹ ਆਪਣੇ ਆਪ ਦੇ ਵਿੱਚ ਮਹਾਨ ਹੈ, ਵਿਦਵਾਨ ਹੈ, ਗਿਆਨੀ ਹੈ। ਠੀਕ ਹੈ, ਉਸ ਤੋਂ ਬਾਅਦ ਸਰਬ ਵਿਆਪਕ, ਸਰਬ ਵਿਆਪਕ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਪਰਮਾਤਮਾ ਸਰਬ ਵਿਆਪਕ ਹੈ। ਸਰਬ ਵਿਆਪਕ ਦਾ ਮਤਲਬ ਹਰ ਪਾਸੇ, ਕਣ ਕਣ ਦੇ ਵਿੱਚ, ਹਰ ਹਰ ਥਾਂ ਦੇ ਉੱਪਰ ਪਰਮਾਤਮਾ ਹੈ। ਉਸ ਤੋਂ ਬਾਅਦ ਗੁਰੂ ਜੀ ਕਹਿੰਦੇ ਉਹ ਸਰਬ ਸ਼ਕਤੀਮਾਨ, ਪਰਮਾਤਮਾ ਤੋਂ ਉੱਤੇ ਕੋਈ ਨਹੀਂ ਹੈਗਾ। ਜੋ ਉਹਨਾਂ ਦੇ ਕੋਲੇ ਪਾਵਰ ਹੈ, ਸੁਪਰੀਮ ਪਾਵਰ ਹੈ, ਉਸ ਤੋਂ ਉੱਪਰ ਕੋਈ ਪਾਵਰ ਨਹੀਂ ਹੈਗੀ। ਉਸ ਤੋਂ ਬਾਅਦ ਪਰਮਾਤਮਾ ਕੀ ਆ? ਦਿਆਲੂ ਹੈ ਤੇ ਮਹਾਨ ਹੈ। ਸਾਡੇ ਰਹਿਣ ਸਹਿਣ ਦਾ ਪ੍ਰਬੰਧ ਪਰਮਾਤਮਾ ਹੀ ਕਰਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪ੍ਰਤਾਪ ਦੇ ਨਾਲ ਕਿਸ ਨਾਨਕ ਮਤਾ ਤੁਹਾਨੂੰ ਪਤਾ ਹੀ ਆ, ਗੋਰਖ ਮਤਾ ਦਾ ਜਿਹੜਾ ਸੀਗਾ ਨਾਂ ਪਿਆ ਸੀਗਾ।
ਉਸ ਤੋਂ ਬਾਅਦ ਦੁਬਰੀ ਦੇ ਨਾਂ ਦੇ ਸਥਾਨ ਤੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿਸ ਦੇ ਨਾਲ ਹੁੰਦੀ ਹੈ? ਸੰਤ ਸ਼ੰਕਰ ਦੇਵ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਕਿਸ ਥਾਂ ਤੇ ਜਾਦੂਗਰ ਨੇ ਉਪਦੇਸ਼ ਦਿੱਤਾ? ਕਾਮਰੂਪ, ਅਸਾਮ ਦੇ ਵਿੱਚ, ਠੀਕ ਹੈ, ਜਿੱਥੇ ਉਹਨਾਂ ਨੇ ਉਹਨੂੰ ਕਿਹਾ ਸੀਗਾ ਕਿ ਜਿਹੜੀ ਸਰੀਰਕ ਸੁੰਦਰਤਾ ਮਾਇਨੇ ਨਹੀਂ ਰੱਖਦੀ ਹੈਗੀ, ਸਾਡੀ ਆਤਮਾ ਦੀ ਸੁੰਦਰਤਾ ਜਿਹੜੀ ਹੈ ਉਹ ਮਾਇਨੇ ਰੱਖਦੀ ਆ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੁਆਰਾ ਮੱਕਾ ਦੇ ਵਿੱਚ ਕਾਬੇ ਵੱਲ ਪੈਰ ਕਰਕੇ ਸੌਣ ਦਾ ਵਿਰੋਧ ਕਿਸ ਨੇ ਕੀਤਾ ਸੀਗਾ? ਦੇਖੋ ਕਾਜ਼ੀ ਕਾਜ਼ੀ ਰੁਕਨਦੀਨ ਰੁਕਨਦੀਨ ਨੇ ਕਿਹਾ ਸੀਗਾ ਕਿ ਤੁਸੀਂ ਕਾਬੇ ਵੱਲ ਨੂੰ ਪੈਰ ਕਰਕੇ ਨਹੀਂ ਸੌਂ ਸਕਦੇ। ਫਿਰ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਕਿਹਾ ਸੀਗਾ ਵੀ ਭਾਈ ਜਿੱਧਰ ਤੇਰਾ ਅੱਲਾ ਨਹੀਂ ਹੈਗਾ ਮੇਰੇ ਪੈਰ ਉਧਰ ਨੂੰ ਕਰ ਦੇ। ਪਰ ਕਾਜ਼ੀ ਰੁਕਨਦੀਨ ਨੂੰ ਫਿਰ ਇਸ ਗੱਲ ਦਾ ਕੋਈ ਜਵਾਬ ਨਹੀਂ ਆਇਆ ਹੈਗਾ, ਜਵਾਬ ਆ ਵੀ ਨਹੀਂ ਸਕਦਾ ਕਿਉਂਕਿ ਪਰਮਾਤਮਾ ਤਾਂ ਹਰ ਪਾਸੇ ਆ। ਗੁਰੂ ਨਾਨਕ ਦੇਵ ਜੀ ਨੇ ਆਪਣੀ ਤੀਜੀ ਉਦਾਸੀ ਦਾ ਆਰੰਭ ਕਿਸ ਸਥਾਨ ਤੋਂ ਕੀਤਾ? ਠੀਕ ਹੈ, ਅ ਚੌਥੀ ਉਦਾਸੀ ਹੈ ਪਾਕ ਪਟਨ ਜਿਹੜੀ ਸੀਗੀ, ਚੌਥੀ ਉਦਾਸੀ, ਇੱਥੇ ਗਲਤ ਹੋ ਗਿਆ ਥੋੜਾ ਜਿਹਾ, ਇੱਥੇ ਹੈਗੀ ਹੈ ਚੌਥੀ ਉਦਾਸੀ ਕਰ ਲਓ। ਚੌਥੀ ਉਦਾਸੀ ਦਾ ਜਿਹੜਾ ਆਰੰਭ ਤੀਜੀ ਦਾ ਸੁਲਤਾਨਪੁਰ ਤੋਂ ਹੋਇਆ ਸੀਗਾ, ਸੁਲਤਾਨਪੁਰ ਲੋਧੀ ਤੋਂ ਕੀਤੀ ਸੀਗੀ, ਕਰਤਾਰਪੁਰ ਜਾ ਕੇ ਖਤਮ ਹੁੰਦੀ ਆ। ਤੇ ਚੌਥੀ ਜਿਹੜੀ ਸੀਗੀ ਪਾਕ ਪਟਨ ਤੋਂ ਸ਼ੁਰੂ ਹੁੰਦੀ ਹੈ ਤੇ ਕਰਤਾਰਪੁਰ ਜਾ ਕੇ ਖਤਮ ਹੁੰਦੀ ਆ। ਇੱਥੇ ਚੌਥੀ ਉਦਾਸੀ ਕਰ ਲਿਓ। ਗੁਰੂ ਨਾਨਕ ਦੇਵ ਜੀ ਦੀ ਨੇ ਆਪਣੀ ਚੌਥੀ ਉਦਾਸੀ ਦਾ ਆਰੰਭ ਕਿਸ ਸਥਾਨ ਤੋਂ ਕੀਤਾ? ਪਾਕ ਪਟਨ ਤੋਂ ਕੀਤਾ। ਤੇ ਤੀਜੀ ਦਾ ਕਿੱਥੋਂ ਹੋਇਆ ਸੀਗਾ? ਸੁਲਤਾਨਪੁਰ ਲੋਧੀ ਤੋਂ, ਠੀਕ ਹੈ। ਤੀਜੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਸਟਾਰਟ ਹੁੰਦੀ ਆ, ਕਰਤਾਰਪੁਰ ਜਾ ਕੇ ਖਤਮ ਹੁੰਦੀ ਆ। ਚੌਥੀ ਉਦਾਸੀ ਪਾਕਪਟਨ ਤੋਂ ਸ਼ੁਰੂ ਹੁੰਦੀ ਆ, ਕਿੱਥੇ ਖਤਮ ਹੁੰਦੀ ਆ? ਕਰਤਾਰਪੁਰ। ਪਹਿਲੀ ਜਿਹੜੀ ਸੀਗੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਸ਼ੁਰੂ, ਸੁਲਤਾਨਪੁਰ ਲੋਧੀ ਤੇ ਖਤਮ। ਦੂਜੀ ਵੀ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਤੇ ਸੁਲਤਾਨਪੁਰ ਲੋਧੀ ਤੇ ਖਤਮ। ਕਲੀਅਰ ਹੋ ਗਈ ਗੱਲ ਇਹ? ਉਸ ਤੋਂ ਬਾਅਦ ਬਾਬਰ ਨੇ ਕਿਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੂੰ ਬੰਦੀ ਬਣਾਇਆ? ਸੈਯਦਪੁਰ ਦੇ ਵਿੱਚ, ਠੀਕ ਹੈ। ਆਪਾਂ ਨੇ ਪਹਿਲੇ ਲੈਸਨ ਦੇ ਵਿੱਚ ਵੀ ਕੀਤਾ ਹੈ ਤੇ ਜਿਹੜਾ ਇਹ ਲੈਸਨ ਸੀਗਾ ਥਰਡ ਲੈਸਨ, ਉਹਦੇ ਵਿੱਚ ਵੀ ਇਹ ਗੱਲ ਬਾਰ-ਬਾਰ ਆ ਚੁੱਕੀ ਹੈ ਕਿ ਸੈਯਦਪੁਰ ਦੇ ਵਿੱਚ ਜਿਹੜਾ ਸੀਗਾ ਬਾਬਰ ਨੇ ਹਮਲਾ ਕੀਤਾ ਹੋਇਆ ਸੀਗਾ ਤੇ ਉੱਥੇ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ ਹੈ, ਤਸੀਹੇ ਦਿੱਤੇ ਜਾਂਦੇ ਨੇ, ਜਿਹੜੀ ਉੱਥੇ ਦੀ ਸੈਨਾ ਹੁੰਦੀ ਹੈ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ। ਤੇ ਇਹ ਸਾਰੀ ਜਿਹੜੀ ਘਟਨਾ ਮੈਂ ਤੁਹਾਨੂੰ ਦੱਸੀ ਆ, ਇਸ ਘਟਨਾ ਦਾ ਜਿਹੜਾ ਵਰਣਨ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ, ਬਾਬਰ ਬਾਣੀ ਦੇ ਵਿੱਚ ਕੀਤਾ ਹੋਇਆ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੀ ਕਿਹੜੀ ਰਚਨਾ ਦੇ ਵਿੱਚ ਬਾਬਰ ਦੇ ਸੈਯਦਪੁਰ, ਉਹੀ ਗੱਲ ਆ ਗਈ, ਬਾਬਰ ਬਾਣੀ ਦੇ ਵਿੱਚ ਕੀਤਾ ਹੋਇਆ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਕਿਸ ਹਮਲੇ ਦੀ ਤੁਲਨਾ ਪਾਪਾਂ ਦੀ ਬਰਾਤ ਦੇ ਨਾਲ ਕੀਤੀ? ਤੀਜੇ ਹਮਲੇ ਦੀ ਤੁਲਨਾ, ਠੀਕ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਸਿੱਖਿਆਵਾਂ ਦਾ ਪੰਜਾਬ ਦੀ ਜਨਤਾ ਤੇ ਕੀ ਪ੍ਰਭਾਵ ਪਿਆ? ਦੇਖੋ, ਜੇ ਆਪਾਂ ਲੋਕਾਂ ਦੇ ਨਾਲੋਂ ਅਲੱਗ ਆ, ਹੋਰ ਸਟੇਟਾਂ ਦੇ ਨਾਲੋਂ ਸਾਡੇ ਸੁਭਾਅ ਦੇ ਵਿੱਚ ਥੋੜ੍ਹਾ ਜਿਹਾ ਅਲੱਗਪਨ ਹੈ, ਠੀਕ ਹੈ, ਥੋੜ੍ਹੇ ਜਿਹਾ ਆਪਾਂ ਐਡਵਾਂਸ ਹੋਏ ਹੋਏ ਹਾਂ ਜਾਂ ਸਾਡੀ ਸੋਚ ਜਿਹੜੀ ਆ ਉੱਚੀ ਹੈ, ਉਹਦਾ ਕਾਰਨ ਕੇਵਲ ਤੇ ਕੇਵਲ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਦੇਖੋ, ਕਹਿੰਦੇ ਜਨਤਾ ਦੇ ਉਹਨਾਂ ਦੀਆਂ ਸਿੱਖਿਆਵਾਂ ਦੇ ਪ੍ਰਭਾਵ ਦੇ ਨਾਲ ਮੂਰਤੀ ਪੂਜਾ ਥੋੜ੍ਹੀ ਐਡਵਾਂਸਮੈਂਟ ਹੈਗੀ ਹੈ ਸਾਡੇ ਵਿੱਚ, ਠੀਕ ਹੈ। ਦੇਵੀ ਦੇਵਤਿਆਂ ਦੀ ਪੂਜਾ ਘੱਟ ਹੋਈ ਇੱਥੇ ਪੰਜਾਬ ਦੇ ਵਿੱਚ ਤੇ ਲੋਕ ਪਰਮਾਤਮਾ ਦੀ ਪੂਜਾ ਕਰਨ ਲੱਗੇ। ਉਸ ਤੋਂ ਬਾਅਦ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ ਹਿੰਦੂ ਮੁਸਲਿਮ ਜਿਹੜੇ ਸੀਗੇ ਆਪਣੇ ਧਾਰਮਿਕ ਭੇਦਭਾਵ ਭੁੱਲ ਕੇ ਇੱਕ ਦੂਜੇ ਦੇ ਨੇੜੇ ਆਏ ਪੰਜਾਬ ਦੇ ਵਿੱਚ। ਇਹ ਗੱਲ ਪੱਕੀ ਹੈ ਕਿ ਸਾਡਾ ਜਿਹੜੇ ਸਾਡੇ ਵਿੱਚ ਜੇ ਸਾਡੇ ਸੁਭਾਵਾਂ ਦੇ ਵਿੱਚ ਬਦਲਾਵ ਹੈ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਰਕੇ ਆ, ਉਹਨਾਂ ਦੀ ਸੋਚ ਕਰਕੇ ਆ। ਉਸ ਤੋਂ ਬਾਅਦ ਕਰਤਾਰਪੁਰ ਦੀ ਸਥਾਪਨਾ ਕਦੋਂ ਅਤੇ ਕਿਸ ਨੇ ਕੀਤੀ? ਕਰਤਾਰਪੁਰ ਦੀ ਸਥਾਪਨਾ ਜਿਹੜੀ ਸੀਗੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ ਪੰਦਰਾਂ ਸੌ ਇੱਕੀ ਦੇ ਵਿੱਚ, ਜਦੋਂ ਉਹਨਾਂ ਦੀ ਯਾਤਰਾਵਾਂ ਚਾਰ ਉਦਾਸੀਆਂ ਪੂਰੀਆਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਉਹ ਕਰਤਾਰਪੁਰ ਸ਼ਹਿਰ ਨੂੰ ਵਸਾਉਂਦੇ ਨੇ ਪੰਦਰਾਂ ਸੌ ਇੱਕੀ ਦੇ ਵਿੱਚ ਤੇ ਆਪਣੇ ਅੰਤਲੇ ਅਠਾਰਾਂ ਸਾਲ ਪੰਦਰਾਂ ਸੌ ਉਨਤਾਲੀ ਈਸਵੀ ਤੱਕ ਇਸੇ ਸਥਾਨ ਤੇ ਰਹਿੰਦੇ ਨੇ। ਸਿੰਪਲ ਤੇ ਸਾਦਾ ਵਧੀਆ ਗ੍ਰਹਿਸਥ ਜੀਵਨ ਬਤੀਤ ਕਰਦੇ ਨੇ ਤੇ ਸਾਨੂੰ ਐਗਜ਼ਾਮਪਲ ਦਿੰਦੇ ਨੇ ਕਿ ਗ੍ਰਹਿਸਥ ਜੀਵਨ ਹੀ ਸਭ ਕੁਝ ਹੈ, ਠੀਕ ਹੈ। ਉਸ ਤੋਂ ਬਾਅਦ ਕਰਤਾਰਪੁਰ ਦੀ ਸਥਾਪਨਾ ਦੀ ਭੂਮੀ ਕਿੱਥੋਂ ਪ੍ਰਾਪਤ ਹੋਈ? ਦੀਵਾਨ ਕਰੋੜੀਮਲ ਖੱਤਰੀ ਨਾਂ ਦੇ ਬੰਦੇ ਨੇ ਉਹਨਾਂ ਨੂੰ ਜਿਹੜੀ ਸੀਗੀ ਭੂਮੀ ਭੇਂਟ ਕੀਤੀ ਸੀ। ਗੁਰੂ ਨਾਨਕ ਦੇਵ ਜੀ ਦੇ ਅੰਤਿਮ ਸਾਲ ਕਿਵੇਂ ਬੀਤੇ, ਕਿੱਥੇ ਬਤੀਤ ਕੀਤੇ ਉਹਨਾਂ ਨੇ ਅੰਤਿਮ ਸਾਲ? ਕਰਤਾਰਪੁਰ, ਠੀਕ ਹੈ, ਪਾਕਿਸਤਾਨ ਦੇ ਵਿੱਚ। ਧਰਮ ਦਾ ਪ੍ਰਚਾਰ ਕੀਤਾ ਲੋਕਲ ਉਹਨਾਂ ਨੇ ਉੱਥੇ, ਠੀਕ ਹੈ, ਧਰਮ ਦਾ ਪ੍ਰਚਾਰ ਕੀਤਾ ਹੋਇਆ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਅੰਤਿਮ ਅਠਾਰਾਂ ਸਾਲ ਕਿੱਥੇ ਬਤੀਤ ਕੀਤੇ? ਮੈਂ ਹੁਣੀ ਦੱਸ ਕੇ ਹਟਿਆ, ਕਰਤਾਰਪੁਰ ਦੇ ਵਿੱਚ। ਪਰਮਾਤਮਾ ਦੇ ਬਾਰੇ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਦਾ ਸਾਰ ਕਿੱਥੇ ਮਿਲਦਾ? ਜਪਜੀ ਸਾਹਿਬ ਦੇ ਵਿੱਚ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੀ ਜੋਤੀ ਜੋਤ ਕਦੋਂ ਸਮਾਏ? ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ। ਜਿਹੜੇ ਲਾਸਟ ਵਾਲੇ ਅਠਾਰਾਂ ਸਾਲ ਸੀਗੇ ਉਹਨਾਂ ਨੇ ਕਰਤਾਰਪੁਰ ਦੇ ਵਿੱਚ ਬਤੀਤ ਕੀਤੇ ਸੀ। ਲੰਗਰ ਪ੍ਰਥਾ ਤੋਂ ਕੀ ਭਾਵ ਹੈ? ਸਭ ਨੂੰ ਪਤਾ ਸਾਨੂੰ ਵੀ ਇੱਕੋ ਹੀ ਸਥਾਨ ਤੇ ਬੈਠ ਕੇ ਲੰਗਰ ਨੂੰ ਛਕਣਾ, ਮਤਲਬ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ, ਸਾਰੇ ਬਰਾਬਰ ਨੇ। ਉਸ ਤੋਂ ਬਾਅਦ ਗੁਰਦੁਆਰਾ ਪੰਜਾ ਸਾਹਿਬ ਕਿੱਥੇ ਆ? ਸਿਆਲਕੋਟ ਦੇ ਵਿੱਚ। ਕਲੀਅਰ ਹੋ ਗਈ ਗੱਲ? ਇਹ ਇੱਕ ਇੱਕ ਨੰਬਰ ਵਾਲੇ ਕੁਐਸਚਨ ਸੀਗੇ। ਉਸ ਤੋਂ ਬਾਅਦ ਸਾਡੇ ਕੋਲੇ ਆ ਜਾਂਦੇ ਨੇ ਖਾਲੀ ਥਾਵਾਂ, ਠੀਕ ਹੈ, ਫਿਲ ਇਨ ਦੀ ਬਲੈਂਕਸ। ਗੁਰੂ ਨਾਨਕ ਦੇਵ ਜੀ ਦੇ ਦੁਆਰਾ ਵਪਾਰ ਦੇ ਲਈ ਦਿੱਤੇ ਪੰਜਾਹ ਰੁਪਏ ਦੀ ਘਟਨਾ ਨੂੰ ਕੀ ਕਿਹਾ ਜਾਂਦਾ ਹੈ? ਸੱਚਾ ਸੌਦਾ। ਕਲੀਅਰ ਹੈ ਗੱਲ? ਉਸ ਤੋਂ ਬਾਅਦ ਡੈਸ਼ ਗੁਰੂ ਨਾਨਕ ਦੇਵ ਜੀ ਦੇ ਪਤਨੀ ਸੀ ਬੀਬੀ ਸੁਲੱਖਣੀ ਜੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਸ਼੍ਰੀ ਚੰਦ ਅਤੇ ਲਖਮੀ ਦਾਸ, ਦੋ ਪੁੱਤਰ ਸੀ ਉਹਨਾਂ ਦੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀਆਂ ਵਾਰ ਮਲਾਰ, ਬਾਰ ਆਸਾ, ਬਾਰ ਮਾਹਾ ਅਤੇ ਜਪਜੀ ਨਾਂ ਦੀਆਂ ਚਾਰ ਬਾਣੀਆਂ ਸਨ। ਜਪਜੀ ਸਾਹਿਬ ਲਿਖ ਦਿਓ ਇੱਕ, ਬਾਰ ਮਾਝ ਲਿਖ ਦਿਓ, ਠੀਕ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਦਾ ਜਨਮ ਲਾਹੌਰ ਦੇ ਨੇੜੇ ਕਿਹੜੇ ਪਿੰਡ ਵਿੱਚ ਹੁੰਦਾ ਹੈ? ਰਾਏ ਭੋਏ ਦੀ ਤਲਵੰਡੀ ਨਾਂ ਦੇ ਪਿੰਡ ਵਿੱਚ ਹੁੰਦਾ, ਜਿਹੜਾ ਕਿ ਅੱਜ ਕੱਲ੍ਹ ਕਿੱਥੇ ਆ? ਪਾਕਿਸਤਾਨ ਦੇ ਵਿੱਚ ਹੈ। ਉਹਦਾ ਨਾਂ ਕੀ ਪੈ ਗਿਆ ਹੁਣ? ਸ਼੍ਰੀ ਨਨਕਾਣਾ ਸਾਹਿਬ।
ਉਸ ਤੋਂ ਬਾਅਦ ਗੁਰੂ ਗੁਰੂ ਗੁਰਦੁਆਰਾ ਪੰਜਾ ਸਾਹਿਬ ਕਿੱਥੇ ਆ? ਹੁਣੇ ਕਰਕੇ ਹਟੇ ਆਪਾਂ, ਸਿਆਲਕੋਟ, ਪਾਕਿਸਤਾਨ ਦੇ ਵਿੱਚ ਆ ਇਹ। ਉਸ ਤੋਂ ਬਾਅਦ ਮਲਟੀਪਲ ਚੋਇਸ ਕੁਐਸਚਨ ਨੇ, ਐਮਸੀਕਿਊ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਬੀਬੀ ਸੁਲੱਖਣੀ ਕਿੱਥੇ ਦੇ ਰਹਿਣ ਵਾਲੇ ਸੀਗੇ? ਬਟਾਲਾ ਦੇ। ਉਹ ਕਿਹੜੇ ਜ਼ਿਲ੍ਹੇ 'ਚ ਆ? ਗੁਰਦਾਸਪੁਰ ਦੇ ਵਿੱਚ। ਕਰਤਾਰਪੁਰ ਦੀ ਸਥਾਪਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ ਸੀਗੀ? ਗੁਰੂ ਨਾਨਕ ਦੇਵ ਜੀ ਨੇ। ਆਪਣੇ ਅੰਤਲੇ ਅਠਾਰਾਂ ਸਾਲ ਵੀ ਉੱਥੇ ਹੀ ਉਹ ਉਹਨਾਂ ਨੇ ਬਤੀਤ ਕੀਤੇ ਸੀ। ਸੱਜਣ ਠੱਗ ਦੇ ਨਾਲ ਗੁਰੂ ਗੁਰੂ ਜੀ ਦੀ ਮੁਲਾਕਾਤ ਕਿੱਥੇ ਹੁੰਦੀ ਆ? ਘਟਨਾ ਆਪਾਂ ਨੂੰ ਪਤਾ ਹੀ ਆ, ਤਲੁੰਬਾ ਦੇ ਵਿੱਚ। ਠੀਕ ਹੈ ਜੀ, ਤਲੁੰਬਾ ਦੇ ਵਿੱਚ ਉੱਥੇ ਸੱਜਣ ਠੱਗ ਜਿਹੜੇ ਸੀਗੇ ਉਹਨਾਂ ਦੇ ਉਪਦੇਸ਼ਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਉਹਨਾਂ ਦੇ ਚੇਲੇ ਬਣਦੇ ਨੇ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦੇ ਮਾਤਾ ਜੀ ਕੌਣ ਸੀਗੇ? ਮਾਤਾ ਤ੍ਰਿਪਤਾ ਜੀ। ਗੁਰੂ ਨਾਨਕ ਦੇਵ ਜੀ ਦੀ ਚੌਥੀ ਉਦਾਸੀ ਦਾ ਆਰੰਭ ਕਿੱਥੋਂ ਹੋਇਆ? ਪਾਕਪਟਨ ਤੋਂ। ਠੀਕ ਹੈ, ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਕੈਦੀ ਬਣਾਇਆ, ਕਿੱਥੇ ਬਣਾਇਆ ਸੀਗਾ? ਸੈਯਦਪੁਰ ਦੇ ਵਿੱਚ। ਠੀਕ ਹੈ, ਸੈਯਦਪੁਰ ਦੇ ਵਿੱਚ ਕੈਦੀ ਬਣਾਇਆ ਸੀ। ਉਸ ਤੋਂ ਬਾਅਦ ਸਿੱਟਾ ਦੇਖੋ, ਹੋਪ ਕਿ ਤੁਹਾਨੂੰ ਸਾਰੇ ਕੁਐਸਚਨ ਵਧੀਆ ਤਰੀਕੇ ਦੇ ਨਾਲ ਸਮਝ ਲੱਗ ਗਏ ਹੋਣਗੇ। ਇਹ ਸੀਗੇ ਇੱਕ ਇੱਕ number wale ਕੁਐਸਚਨ। ਬਾਕੀ ਜਿਹੜੇ ਵੱਡੇ ਕੁਐਸਚਨ ਨੇ ਤੇ ਤਿੰਨ ਤਿੰਨ number ਵਾਲੇ ਕੁਐਸਚਨ ਨੇ, ਪੰਜ ਪੰਜ number ਵਾਲੇ ਕੁਐਸਚਨ ਨੇ, ਉਹਨੂੰ ਆਪਾਂ ਕਰਾਂਗੇ ਅਗਲੇ ਲੈਕਚਰ ਦੇ ਵਿੱਚ। ਹੋਪ ਕਿ ਤੁਹਾਨੂੰ ਸਾਰਿਆਂ ਨੂੰ ਇਹ ਲੈਕਚਰ ਬਹੁਤ ਜ਼ਿਆਦਾ ਪਸੰਦ ਆਇਆ ਹੋਊ, ਕੁਐਸਚਨ ਸਾਰੇ ਸਮਝ ਲੱਗ ਗਏ ਹੋਣਗੇ। ਜੇ ਸਾਰਿਆਂ ਨੂੰ ਕੁਐਸਚਨ ਸਮਝ ਲੱਗ ਗਏ, ਵੀਡੀਓ ਅੱਛੀ ਲੱਗੀ, ਵਧੀਆ ਲੱਗੀ, ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Thank you so much.